ਪਹਿਲਾਂ ਤੇ ਸਾਰੇ ਤੁਹਾਡੇ ਮੀਡੀਆ ਦਾ ਬਹੁਤ ਧੰਨਵਾਦ ਹੈ ਕਿ ਜਿਹੜੇ ਤੁਸੀਂ ਸਾਡਾ ਸੁਨੇਹਾ ਅੱਜ ਪੂਰੇ ਪੰਜਾਬ ਦੇ ਵਿੱਚ, ਸੂਬੇ ਦੇ ਵਿੱਚ ਤੇ ਨਾਲੇ ਦੇਸ਼ਾਂ ਵਿਦੇਸ਼ਾਂ ਤੱਕ ਰੱਖੋਗੇ ਤੇ ਸਾਡੀ ਆਵਾਜ਼ ਪਹੁੰਚਾਓਗੇ। ਅੱਜ ਅਸੀਂ ਸਾਡਾ ਵਿਸ਼ੇਸ਼ ਮੁੱਦਾ ਇਹ ਹੈਗਾ ਕਿ ਸ਼ਹੀਦ ਭਾਈ ਅਵਤਾਰ ਸਿੰਘ ਖੰਡਾ ਸਾਹਿਬ ਨੂੰ ਜਿਹੜਾ ਜ਼ਹਿਰ ਦੇ ਕੇ ਵਿਦੇਸ਼ਾਂ ਦੇ ਵਿੱਚ ਮਾਰਿਆ ਗਿਆ ਸੀ, ਉਹ ਮੁੱਦਾ ਦੁਬਾਰਾ ਤੋਂ ਚੁੱਕਿਆ ਗਿਆ ਗਾਰਡੀਅਨ ਅਖਬਾਰ ਵੱਲੋਂ। ਗਾਰਡੀਅਨ ਅਖਬਾਰ ਵੱਲੋਂ ਇਹ ਮੁੱਦਾ ਚੁੱਕਣਾ ਇਹ ਸਨਸਨੀਖੇਜ਼ ਖੁਲਾਸਾ ਹੈਗਾ ਕਿ ਸਰਕਾਰਾਂ ਇਸ ਮੁੱਦੇ ਨੂੰ ਦੱਬ ਰਹੀਆਂ ਸੀ। ਉਹ ਚਾਹੁੰਦਾ ਹੈ ਗਾਰਡੀਅਨ ਅਖਬਾਰ ਤੇ ਉੱਥੋਂ ਦੀ ਆਵਾਮ ਚਾਹੁੰਦੀ ਹੈ ਕਿ ਸਾਨੂੰ ਇਨਸਾਫ ਮਿਲੇ। ਇਨਸਾਫ ਦਾ ਮਤਲਬ ਆ, ਮੇਰੇ ਕੋਲੇ ਮਾਤਾ ਜੀ ਬੈਠੇ ਹੋਏ ਆ, ਮੈਂ ਇਹਨਾਂ ਲਈ ਇੱਕ ਸ਼ਬਦ ਕਹਿਣਾ ਚਾਹੂੰਗਾ। ਕਹਿੰਦੇ, ਜਨਨੀ ਜਣੇ ਤਾਂ ਭਗਤ ਜਨ ਕੈ ਦਾਤਾ ਕੈ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ ਕਾਹੇ ਗਵਾਏ ਨੂਰ। ਕਿ ਇਹਨਾਂ ਨੇ ਐਡਾ ਸੂਰਵੀਰ ਯੋਧਾ ਜਿਹੜੇ ਆਪਣੇ ਕੌਮੀ ਘਰ ਦੀ ਗੱਲ ਕਰਦੇ ਸੀ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਕਿ ਇੱਥੇ ਕੋਈ ਵੀ ਉਹ ਵਿਅਕਤੀ ਜਿਹੜਾ ਆਪਣੇ ਕੌਮੀ ਘਰ ਦੀ ਗੱਲ ਕਰਦਾ, ਆਪਣੇ ਮੁਲਕ ਦੀ ਗੱਲ ਕਰਦਾ, ਆਪਣੇ ਆਜ਼ਾਦ ਖਿੱਤੇ ਦੀ ਗੱਲ ਕਰਦਾ, ਜਿੰਨਾ ਪੰਜਾਬ ਦੇ ਵਿੱਚ ਨਰਸੰਹਾਰ ਹੋਇਆ ਉਸ ਨਰਸੰਹਾਰ ਦੀ ਗੱਲ ਕਰਦਾ। ਉਹ ਨਰਸੰਹਾਰ ਦਾ ਮਤਲਬ ਜਿਵੇਂ ਖਾਲੜਾ ਸਾਹਿਬ ਹੈਗੇ ਸੀ, ਉਹਨਾਂ ਨੇ ਹਿਊਮਨ ਰਾਈਟਸ ਦੇ ਤਹਿਤ ਉਹਨਾਂ ਨੇ ਜਿਹੜੀਆਂ ਲਾਸ਼ਾਂ ਆਈਆਂ ਸੀ, ਲਵਾਰਸ ਲਾਸ਼ਾਂ ਦਾ ਸੰਸਕਾਰ ਤੇ ਉਹਨਾਂ ਦਾ ਡਾਟਾ ਲੱਭਣਾ ਚਾਹੁੰਦੇ ਸੀ ਉਹ। ਤੇ ਜਿਹੜਾ ਵੀ ਕੌਮ ਦੇ ਪ੍ਰਤੀ ਸੁਹਿਰਦ ਹੈਗਾ, ਉਸ ਵਿਅਕਤੀ ਨੂੰ ਇਹ ਸਟੇਟ ਜਿੰਦਾ ਨਹੀਂ ਰਹਿਣ ਦਿੰਦੀ ਗੀ। ਹੁਣ ਗ੍ਰਹਿ ਮੰਤਰੀ ਤੋਂ ਲੈ ਕੇ ਪ੍ਰਧਾਨ ਮੰਤਰੀ ਸਾਰੇ ਰਾਹ ਤੋਂ ਜਿੰਨੀਆਂ ਏਜੰਸੀਆਂ ਹੈਗੀਆਂ, ਜਿੰਨੀਆਂ ਵੀ ਏਜੰਸੀਆਂ ਅੱਜ ਦੇਸ਼ ਦੇ ਵਿੱਚ ਹੈਗੀਆਂ, ਉਹਨਾਂ ਨੂੰ ਸਾਰੇ ਇਸ ਕੰਮ ਦੇ ਬਾਰੇ ਪਤਾ ਹੁੰਦਾ। ਤੇ ਅੱਜ ਅਸੀਂ ਇਹ ਬੇਨਤੀ ਅੰਬੈਸੀਆਂ ਨੂੰ ਵੀ ਕਰ ਰਹੇ ਹੈਗੇ ਹਾਂ ਤੇ ਉਹਨਾਂ ਨੂੰ ਲਿਖਤ ਤੌਰ ਤੇ ਪੱਤਰ ਦੇ ਵਿੱਚ ਵੀ ਕਵਾਂਗੇ ਕਿ ਇਹਨੂੰ ਇੰਡੀਪੈਂਡੈਂਟ ਤਰੀਕੇ ਦੇ ਨਾਲ ਕਿਸੇ ਇੰਡੀਪੈਂਡੈਂਟ ਨੈਸ਼ਨਲ ਏਜੰਸੀ ਇਹਨੂੰ ਦੇਖੇ ਕਿ ਜਿਹੜਾ ਸਾਡਾ ਇਸ ਮਾਂ ਦਾ ਹਿਰਦਾ ਵਲੂੰਧਰਿਆ ਗਿਆ ਤੇ ਸਾਡੀ ਪੂਰੀ ਜੱਦੋ ਜਹਿਦ ਲੱਗੀ shiromaniakalidalamritsar ਦੀ, ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ, ਕਿ ਜਿਹੜੇ ਲੰਮੇ ਸਮੇਂ ਤੋਂ ਪਾਰਲੀਮੈਂਟ ਦੇ ਵਿੱਚ ਇਹ ਮੁੱਦਾ ਚੁੱਕਦੇ ਪਏ ਸੀ, ਉਹਨਾਂ ਨੂੰ ਇਨਸਾਫ ਮਿਲਣਾ ਅਤੀ ਜ਼ਰੂਰੀ ਹੈ। ਸਿਰਫ ਔਰ ਸਿਰਫ ਮੈਂ ਇਸੇ ਮੁੱਦੇ ਤੇ ਹੀ ਆਪਣੀ ਗੱਲ ਖਤਮ ਕਰਦਾ।